ਦੋਸਤੋ, ਕਮਾਲ ਹੈ, ਪਿੰਡਾਂ ਦੇ ਵਿੱਚ ਚੁਸਕੀਆਂ ਲੈ ਕੇ ਚਾਹ ਪੀਣ ਵਾਲੇ ਸਾਵਧਾਨ ਹੋ ਜਾਓ, ਕਿਉਂਕਿ ਸੁਸਾਇਟੀਆਂ 'ਚ ਜਿਹੜਾ ਮਾਲ ਹੈਗਾ ਉਹ ਕਿੱਦਾਂ ਦਾ ਹੁੰਦਾ ਹੈ, ਕੀ ਹੈਗਾ, ਕੀ ਨਹੀਂ ਹੈਗਾ, ਉਹ ਤੁਹਾਡਿਆਂ ਸਾਹਮਣੇ ਹੈਗਾ। ਆ ਇੱਕ ਦਿੜਬੇ ਦੀ ਵਿੱਚ ਇਹ ਉਹ ਹੋਇਆ ਹੈਗਾ ਕਾਂਡ ਕੋਆਪਰੇਟਿਵ ਸੁਸਾਇਟੀਆਂ ਦਾ। ਔਰ ਹੈਰਾਨਗੀ ਦੀ ਗੱਲ ਹੈ ਵੀ ਕਿਸੇ ਨੇ ਵੀ ਇਹ ਚੈੱਕ ਨਹੀਂ ਕੀਤਾ। ਇਹ ਤਾਂ ਭਲਾ ਹੋਵੇ ਸਰਦਾਰ ਬਲਵਿੰਦਰ ਸਿੰਘ ਜੀ ਦਾ, ਜਿਨ੍ਹਾਂ ਨੇ ਇੱਕ ਇਹ ਮੁੱਦੇ ਨੂੰ, ਇਹ ਮੈਂ ਕਹੂੰਗਾ ਵੀ ਆਪਦੀ ਸੇਫਟੀ ਦੇ ਲਈ ਇਹ ਉਜਾਗਰ ਕੀਤਾ ਹੈਗਾ, ਕਿਉਂਕਿ ਦੇਖੋ, ਲੋਕਾਂ ਦਾ ਸਿਹਤ ਦੇ ਨਾਲ ਖਿਲਵਾੜ ਕਰਨਾ ਕਿੱਡਾ ਮਾੜਾ ਕੰਮ ਹੈਗਾ ਗਾ। ਇੱਥੇ ਗੌਰਮੈਂਟ ਨੇ ਕੋਈ ਕਦੇ ਚੈਕਿੰਗ ਨਹੀਂ ਪਾਈ, ਕਦੇ ਕਿਸੇ ਇੰਸਪੈਕਟਰ ਨੇ ਚੈਕਿੰਗ ਨਹੀਂ ਪਾਈ। ਇੱਥੋਂ ਤਾਂ ਇਹੀ ਲੱਗਦਾ ਦੇਖਣ ਤੋਂ ਵੀ ਕਦੇ ਕੋਈ ਚੈਕਿੰਗ ਨਹੀਂ ਪਾਈ। ਕਿਉਂ? ਕਿਉਂਕਿ ਦੇਖੋ, ਕਿੰਨੇ ਸਾਲ ਤੋਂ ਇਹ ਸਟਾਕ, ਪਹਿਲਾਂ ਤਾਂ ਸਟਾਕ ਇਹ ਲੈ ਕੇ ਵੱਧ ਆਏ, ਜਿਹੜਾ ਇਹਦਾ ਜ਼ਿੰਮੇਵਾਰ ਹੈ, ਅਧਿਕਾਰੀ ਹੈ, ਉਹਦੇ 'ਤੇ ਕਾਰਵਾਈ ਹੋਣੀ ਚਾਹੀਦੀ ਹੈ। ਦੂਸਰੀ, ਜਿਹੜਾ ਇੰਸਪੈਕਟਰ ਹੈਗਾ ਜਾਂ ਕੋਈ ਹੋਰ ਅਧਿਕਾਰੀ ਹੈ ਜਿਹੜਾ ਇਹ ਸੁਸਾਇਟੀ ਨਾਲ ਸੰਬੰਧ ਰੱਖਦਾ ਹੈ, ਕੀ ਉਹਨਾਂ ਨੇ ਮੁੜ ਕੇ ਇਹ ਸਟਾਕ ਵਾਲਾ ਕਮਰਾ ਕਦੇ ਚੈੱਕ ਨਹੀਂ ਕੀਤਾ? ਜੇ ਕੀਤਾ ਹੈਗਾ, ਜਿਹੜਾ ਵੀ ਇਹਦੇ 'ਚ ਕੋਈ ਅਧਿਕਾਰੀ ਦੋਸ਼ੀ ਪਾਇਆ ਜਾਂਦਾ ਹੈ, ਤਾਂ ਉਹਦੇ 'ਤੇ ਜ਼ਰੂਰ ਕਾਰਵਾਈ ਹੋਣੀ ਚਾਹੀਦੀ ਹੈ ਔਰ ਉਹਨੂੰ ਮੈਂ ਕਹੂੰਗਾ ਵੀ ਵੱਡੀ ਤੋਂ ਵੱਡੀ ਸਜ਼ਾ ਦੇਣੀ ਚਾਹੀਦੀ ਹੈ ਔਰ ਸਾਰਾ ਪੈਸਾ ਉਹਨਾਂ ਤੋਂ ਰਿਕਵਰ ਕਰਨਾ ਚਾਹੀਦਾ। ਕਮਾਲ ਦੀ ਗੱਲ ਹੈਗੀ ਇੱਕ।